ਪੌੜੀ ਵਾਲਾ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ, ਕਾਇਆ ਅੰਦਰ ਆਪ ਵਸ ਰਹਿਆ ਆਪੇ ਰਸ ਭੋਗੀ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮਨੁੱਖਾ ਮਨੁੱਖਾ ਸਰੀਰ ਮਾਨੋ ਇੱਕ ਵੱਡਾ ਕਿਲ੍ਹਾ ਹੈ, ਜੋ ਮਨੁੱਖ ਨੂੰ ਭਾਗਾਂ ਨਾਲ ਮਿਲਦਾ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਜਿਹੜਾ ਮਨੁੱਖਾ ਸਰੀਰ ਹੈ ਨਾ, ਇਹ ਇੱਕ ਵੱਡਾ ਕਿਲ੍ਹਾ ਤੇ ਭਾਗਾਂ ਨਾਲ ਮਿਲਦਾ। ਗੁਰੂ ਨੇ ਕਿਰਪਾ ਕੀਤੀ, ਸਾਡੇ ਚੰਗੇ ਭਾਗ ਬਣਾਏ, ਸਾਨੂੰ ਮਨੁੱਖੇ ਜਨਮ ਦੀ ਦਾਤ ਦੇਤੀ। ਇਸ ਕਾਇਆ ਅੰਦਰ ਆਪ ਵਸ ਰਹਿਆ, ਪ੍ਰਭੂ ਪਰਮਾਤਮਾ ਇਹਦੇ ਅੰਦਰ ਆਪ ਹੀ ਵਸ ਰਿਹਾ ਹੈ। ਆਪੇ ਰਸ ਭੋਗੀ, ਇਸ ਸਰੀਰ ਵਿੱਚ ਪ੍ਰਭੂ ਆਪ ਵਸ ਰਿਹਾ ਹੈ ਤੇ ਕਿਤੇ ਤਾਂ ਰਸ ਭੋਗ ਰਿਹਾ ਹੈ, ਕਿਤੇ ਆਪ ਜੋਗੀ ਪ੍ਰਭੂ ਵਿਰਕਤ ਹੈ, ਮਾਇਆ ਦੇ ਅਸਰ ਤੋਂ ਪਰੇ ਹੈ ਤੇ ਅਣਜੁੜਿਆ ਹੈ। ਗੁਰੂ ਜੀ ਨੇ ਸਮਝਾਉਣਾ ਕੀਤਾ ਵੀ ਪ੍ਰਭੂ ਪਰਮਾਤਮਾ ਹਰੇਕ ਜੀਵ ਦੇ ਅੰਦਰ ਵਸ ਵੀ ਰਿਹਾ, ਰਸ ਵੀ ਭੋਗ ਰਿਹਾ ਤੇ ਆਪ ਹੀ ਭੋਗੀ ਹੈ ਤੇ ਆਪ ਹੀ ਜੋਗੀ ਹੈ, ਨਿਰਲੇਪ ਵੀ ਹੈ ਤੇ ਲੇਪ ਵੀ ਹੈ। ਕੁਦਰਤ ਦੇ ਵਿੱਚ ਵਸਦਾ ਹੋਇਆ ਵੀ ਵੱਖਰਾ ਕੁਦਰਤ ਤੋਂ। ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ, ਕਾਇਆ ਅੰਦਰ ਆਪ ਵਸ ਰਹਿਆ ਆਪੇ ਰਸ ਭੋਗੀ। ਆਪੇ ਰਸੀਆ ਭੋਗੀ ਆ ਤੇ ਆਪੇ ਜੋਗੀ ਹੈ, ਵੱਖਰਾ ਵੀ ਆ ਤੇ ਸਮਾਇਆ ਹੋਇਆ ਵੀ ਆ ਸੰਸਾਰ ਦੇ ਵਿੱਚ। ਆਪ ਅਤੀਤ ਅਲਿਪਤ ਹੈ ਨਿਰਜੋਗ ਹਰ ਜੋਗੀ। ਮਹਾਰਾਜ ਕਹਿੰਦੇ ਕਿਤੇ ਆਪ ਹੀ ਆਪ ਜੋਗੀ ਪ੍ਰਭੂ ਤੇ ਮਾਇਆ ਦੇ ਅਸਰ ਤੋਂ ਪਰੇ ਵੀ ਹੈ, ਅਣਜੁੜਿਆ ਵੀ ਹੈ। ਜੋ ਤਿਸ ਭਾਵੇ ਸੋ ਕਰੇ, ਹਰ ਕਰੇ ਸੋ ਹੋਗੀ। ਜੋ ਉਸ ਨੂੰ ਚੰਗਾ ਲੱਗਦਾ ਹੈ ਉਹੀ ਕਰਦਾ ਹੈ, ਜੋ ਕੁਝ ਪ੍ਰਭੂ ਕਰਦਾ ਹੈ ਉਹੀ ਹੁੰਦਾ ਹੈ। ਹੋਰ ਕਿਸੇ ਕੋਲੇ ਵੀ ਪਾਵਰ ਨਹੀਂ ਹੈ, ਕਿਸੇ ਕੋਲੇ ਵੀ। ਦੁਨੀਆ ਨੂੰ ਪੈਦਾ ਕਰਕੇ ਤੇ ਦੁਨੀਆ ਨੂੰ ਚਲਾਉਣ ਤੇ ਦੁਨੀਆ ਨੂੰ ਸਮੇਟਣ ਦੀ ਇੱਕ ਤਾਕਤ ਪ੍ਰਭੂ ਪਰਮਾਤਮਾ ਆਪ ਹੀ ਰੱਖਦਾ ਹੈ।
ਹਮ ਗੁਰਮੁਖ ਨਾਮ ਹਰ ਗੁਰਮੁਖ ਨਾਮ ਧਿਆਈਏ ਲਹਿ ਜਾਏ ਵਿਜੋਗੀ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜੇ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦਾ ਨਾਮ ਸਿਮਰੀਏ ਤਾਂ ਮੈਕ ਰਸ ਰੂਪ ਸਾਰੇ ਵਿਛੋੜੇ ਭਾਵ ਪ੍ਰਭੂ ਤੋਂ ਵਿਛੋੜੇ ਦਾ ਮੂਲ ਦੂਰ ਹੋ ਜਾਂਦੇ ਹਨ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਕਹਾਏ ਅਖਾਏਂਦਾ ਗੁਰ ਸ਼ਬਦੀ ਸੱਚ ਸੋਏ। ਉਹ ਸੱਚਾ ਪ੍ਰਭੂ ਆਪ ਹੀ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਮਨੁੱਖ ਪਾਸੋਂ ਵਾਹ ਵਾਹ ਅਖਵਾਉਂਦਾ ਹੈ, ਭਾਵ ਸਿਫਤ ਸਲਾਹ ਕਰਾਉਂਦਾ ਹੈ। ਵਾਹ ਵਾਹ ਸਿਫਤ ਸਲਾਹ ਹੈ ਗੁਰਮੁਖ ਬੂਝੇ ਕੋਏ। ਕੋਈ ਬਿਰਲਾ ਗੁਰਮੁਖ ਸਮਝਦਾ ਹੈ ਕਿ ਵਾਹ ਵਾਹ ਅਖਵਾਣ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਪਰਮਾਤਮਾ ਦਾ ਰੂਪ ਹੈ, ਇਸ ਨਾਲ ਪਰਮਾਤਮਾ ਵਿੱਚ ਮੇਲ ਹੁੰਦਾ ਹੈ। ਆ ਸੁਣ ਲਓ ਜੀ ਧਿਆਨ ਨਾਲ ਵੀ ਬਾਣੀ ਸੱਚੀ ਹੈ ਤੇ ਇਹੀ ਸੱਚ ਨੂੰ ਮਿਲਾਉਂਦੀ ਹੈ। ਸੱਚਾ ਹੀ ਸੱਚੇ ਨਾਲ ਮੇਲ ਮਿਲਾਪ ਕਰਾਊ ਭਾਈ। ਗੁਰੂ ਗੁਰਬਾਣੀ ਸੱਚੀ ਹੈ ਤੇ ਇਹੀ ਸੱਚੇ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਾਏਗੀ। ਨਾਨਕ ਵਾਹ ਵਾਹ ਕਰਤਿਆਂ ਪ੍ਰਭ ਪਾਇਆ ਕਰਮ ਪ੍ਰਾਪਤ ਹੋਏ। ਗੁਰੂ ਮਹਾਰਾਜ ਕਹਿੰਦੇ ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਪ੍ਰਭੂ ਮਿਲ ਪੈਂਦਾ ਹੈ, ਪਰ ਇਹ ਸਿਫਤ ਸਲਾਹ ਪ੍ਰਭੂ ਦੀ ਮਿਹਰ ਨਾਲ ਮਿਲਦੀ ਹੈ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ, ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਗੁਰੂ ਦੇ ਸ਼ਬਦ ਦੁਆਰਾ ਵਾਹ ਵਾਹ ਆਖਦੀ ਜੀਭ ਸੋਹਣੀ ਲੱਗਦੀ ਹੈ। ਪੂਰੇ ਸ਼ਬਦ ਪ੍ਰਭ ਮਿਲਿਆ ਆਈ, ਪ੍ਰਭੂ ਮਿਲਦਾ ਹੀ ਗੁਰੂ ਦੇ ਪੂਰਨ ਸ਼ਬਦ ਦੀ ਰਾਹੀਂ ਹੈ। ਬੜ ਭਾਗੀ ਵਾਹ ਵਾਹ ਮੋਹ ਕਢਾਈ। ਵੱਡੇ ਭਾਗਾਂ ਵਾਲਿਆਂ ਦੇ ਮੂੰਹ ਵਿੱਚੋਂ ਪ੍ਰਭੂ ਵਾਹ ਵਾਹ ਅਖਵਾਉਂਦਾ ਹੈ। ਵਾਹ ਵਾਹ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਜੋ ਮਨੁੱਖ ਵਾਹ ਵਾਹ ਕਰਦੇ ਹਨ, ਉਹ ਸੋਹਣੇ ਲੱਗਦੇ ਹਨ ਤੇ ਸਾਰੀ ਦੁਨੀਆ ਉਹਨਾਂ ਦੇ ਚਰਨ ਪਰਸਣ ਆਉਂਦੀ ਹੈ। ਜਿਨ੍ਹਾਂ ਨੇ ਵਾਹ ਵਾਹ ਕੀਤਾ ਭਾਈ, ਗੁਰੂ ਦੀ ਸਿਫਤ ਸਲਾਹ ਕੀਤੀ, ਉਹ ਪੈਂਤੀ ਮਹਾਂਪੁਰਖਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ, ਇਹਨੂੰ ਸਾਰੀ ਦੁਨੀਆ ਇਹਨਾਂ ਦੇ ਚਰਨੀ ਪੈਂਦੀ ਆ ਕੇ। ਵਾਹ ਵਾਹ ਕਰਮ ਪ੍ਰਾਪਤ ਹੋਵੇ, ਨਾਨਕ ਦਰ ਸੱਚੇ ਸੋਭਾ ਪਾਈ। ਮਹਾਰਾਜ ਕਹਿੰਦੇ, ਹੇ ਨਾਨਕ, ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦੀ ਸਿਫਤ ਸਲਾਹ ਹੁੰਦੀ ਹੈ ਤੇ ਸੱਚੇ ਦਰ ਤੇ ਸੋਭਾ ਮਿਲਦੀ ਹੈ। ਪੌੜੀ। ਬਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸੁੱਤ ਅਭਿਮਾਨੀ। ਹੰਕਾਰੀ ਮਨੁੱਖਾਂ ਦੇ ਸਰੀਰ ਰੂਪ ਕਿਲੇ ਵਿੱਚ ਕੂੜ ਤੇ ਕੁਸੁੱਤ ਰੂਪ ਕਰੜੇ ਫਾਟਕ ਲੱਗੇ ਹੋਏ ਹਨ। ਬੈਰੀਅਲ ਜਿਨ੍ਹਾਂ ਨੂੰ ਕਹਿ ਦਿੰਦੇ ਅੱਜ ਕੱਲ੍ਹ, ਆਮ ਤਾਂ ਫਾਟਕ ਹੀ ਹੈ, ਪੰਜਾਬੀ ਵਿੱਚ ਤਾਂ ਫਾਟਕ ਹੀ ਕਹਿੰਦੇ ਆ, ਹੁਣ ਬੈਰੀਅਲ ਕਹਿ ਦਿੰਦੇ ਆ। ਮਹਾਰਾਜ ਕਹਿੰਦੇ ਨੇ, ਬਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸੁੱਤ ਅਭਿਮਾਨੀ। ਹੰਕਾਰੀ ਮਨੁੱਖਾਂ ਦੇ ਸਰੀਰ ਰੂਪ ਕਿਲੇ ਵਿੱਚ ਕੂੜ ਮੈਨੇ ਝੂਠ ਤੇ ਕੁਸੁੱਤ ਰੂਪ ਕਰੜੇ ਫਾਟਕ ਲੱਗੇ ਹੋਏ ਹਨ। ਪ੍ਰਭੂ ਪਰਮਾਤਮਾ ਵੱਲ ਨੂੰ ਜਾਣ ਹੀ ਨਹੀਂ ਦਿੰਦੇ, ਕਿਉਂਕਿ ਫਾਟਕ ਜਦੋਂ ਲੱਗ ਜਾਂਦੇ ਆ, ਗੱਡੀਆਂ ਰੁਕ ਜਾਂਦੀਆਂ, ਲੰਘ ਨਹੀਂ ਸਕਦੀਆਂ। ਇਸੇ ਤਰ੍ਹਾਂ ਸਾਡੇ ਜੀਵਨ ਵਾਲੀ ਗੱਡੀ ਵੀ ਰੁਕੀ ਪਈ ਹੈ, ਸਾਡੇ ਅੰਦਰ ਕੂੜ ਕਬਾੜ ਦਾ ਫਾਟਕ ਲੱਗਿਆ ਹੋਇਆ, ਪ੍ਰਭੂ ਪਰਮਾਤਮਾ ਵੱਲ ਨੂੰ ਜਾਣ ਦਾ ਰਸਤਾ ਬੰਦ ਕਰੀ ਬੈਠਾ ਕੂੜ ਕਬਾੜ ਸਾਡੇ ਜਿਹੜੇ ਅੰਦਰ ਘਰ ਪਾਈ ਬੈਠਾ, ਜਿਹੜਾ ਝੂਠ ਝੂਠ ਵਿਸ਼ੇ ਵਿਕਾਰਾਂ ਦਾ ਘਰ ਬਣਿਆ ਅੰਦਰ ਸਾਡੇ, ਦੀਵਾਰ ਬਣੀ ਹੋਈ ਆ ਮਨ ਤੇ ਤੇ ਜੀਵ ਆਤਮਾ ਦੇ ਤੇ ਪਰਮਾਤਮਾ ਦੇ ਵਿਚਾਲੇ, ਇਹ ਸਾਨੂੰ ਉਧਰਲੇ ਰਸਤੇ ਤੁਰਨ ਨਹੀਂ ਦਿੰਦੀ। ਭਰਮ ਭੂਲੇ ਭਰਮ ਭੁੱਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਪਰ ਅੰਨ੍ਹੇ ਤੇ ਅਗਿਆਨੀ ਮਨੁੱਖਾਂ ਨੂੰ ਭਰਮ ਵਿੱਚ ਭੁੱਲੇ ਹੋਣ ਕਰਕੇ ਦਿਸਦੇ ਨਹੀਂ ਹਨ। ਉਪਾਏ ਕਿਤੇ ਨਾ ਲੱਭਨੀ, ਕਰ ਭੇਖ ਥਕੇ ਭੇਖ ਬਾਨੀ। ਆ ਵੀ ਗੱਲ ਪੂਰੀ ਧਿਆਨ ਨਾਲ ਸੁਣੋ ਜੀ। ਭੇਖ ਕਰਨ ਵਾਲੇ ਲੋਕ ਭੇਖ ਕਰ ਕਰਕੇ ਥੱਕ ਗਏ, ਪਰ ਉਹਨਾਂ ਨੂੰ ਵੀ ਕਿਸੇ ਉਪਾਅ ਕਾਰਨ ਇਹ ਫਾਟਕ ਨਹੀਂ ਖੁੱਲ੍ਹ ਦਿਸਦੇ ਲੱਗੇ ਹੋਏ। ਕਹਿਣ ਦਾ ਭਾਵ ਆ ਵੀ ਜਿੰਨੇ ਮਰਜ਼ੀ ਤੁਸੀਂ ਭਾਈ ਉਪਾਅ ਕਰ ਲਓ, ਹਵਨ ਕਰਾ ਲਓ, ਜੱਗ ਕਰ ਲਓ, ਹਠ ਕਰ ਲਓ, ਪਰ ਜਿੰਨਾ ਚਿਰ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ ਮਨੁੱਖ, ਗੁਰੂ ਨਾਲ ਪਿਆਰ ਨਹੀਂ ਪਾਉਂਦਾ, ਉਸ ਪਰਿਪੂਰਨ ਪਰਮੇਸ਼ਰ ਦੇ ਨਾਲ ਪਿਆਰ ਨਹੀਂ ਹੈ, ਉਹਦੀ ਕੁਦਰਤ ਦੇ ਨਾਲ ਪਿਆਰ ਨਹੀਂ ਹੈ, ਓਨਾ ਚਿਰ ਉਹਦੀ ਪ੍ਰਾਪਤੀ ਨਹੀਂ ਹੋਣੀ।
ਗੁਰ ਪ੍ਰਸਾਦੀ ਖੁਲਾਈਅਨ ਹਰ ਨਾਮ ਜਪਾਨੀ। ਹਾਂ, ਜੋ ਮਨੁੱਖ ਹਰੀ ਦਾ ਨਾਮ ਜਪਦੇ ਹਨ, ਉਹਨਾਂ ਦੇ ਕਪਾਟ ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਖੁੱਲ੍ਹਦੇ ਹਨ। ਜਿਹੜੀ ਸੁਰਤ ਤੇ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਦੇ ਪਰਦੇ ਪਏ ਹੋਏ ਨੇ, ਉਹ ਪਰਦੇ ਫਿਰ ਚੱਕੇ ਜਾਂਦੇ ਆ। ਫਿਰ ਗਿਆਨ, ਗੁਰੂ ਦੇ ਗਿਆਨ ਮੁਤਾਬਕ ਬਸਰ ਕਰਦਾ ਜੀਵਨ ਮਨੁੱਖ ਜਦੋਂ, ਉਹਨੂੰ ਛੇਤੀ ਪ੍ਰਾਪਤੀ ਹੋ ਜਾਂਦੀ ਹੈ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਪ੍ਰਭੂ ਦਾ ਨਾਮ ਅੰਮ੍ਰਿਤ ਦਾ ਰੁੱਖ ਹੈ, ਜਿਨ੍ਹਾਂ ਨੇ ਇਸ ਦਾ ਰਸ ਪੀਤਾ ਹੈ ਉਹ ਰੱਜ ਗਏ ਰੱਜ ਗਏ ਹਨ। ਨਹੀਂ ਤਾਂ ਦੁਨਿਆਵੀ ਪਦਾਰਥਾਂ ਦੀ ਤਾਂ ਭੁੱਖ ਮਿਟਦੀ ਕੋਈ ਨਹੀਂ, ਦੁਨਿਆਵੀ ਪਦਾਰਥਾਂ ਨਾਲ ਨਹੀਂ ਰੱਜਦਾ ਮਨੁੱਖ। ਜ਼ਮੀਨ ਵੀਹ ਪੱਚੀ ਕਿੱਲੇ ਪਹਿਲਾਂ ਹੈਗੀ ਆ, ਹੁਣ ਕਹਿੰਦਾ ਸੱਤਰ ਹੋ ਜੇ, ਫਿਰ ਸੱਤਰ ਹੋ ਗਿਆ ਤਾਂ ਫਿਰ ਕਹਿੰਦਾ ਸੌ ਹੋ ਜੇ। ਕੋਠੀਆਂ ਦੋ ਕੁ ਬਣੀਆਂ ਹੋਈਆਂ, ਉਹ ਕਹਿੰਦਾ ਤੀਜੀ ਵੀ ਹੋ ਜੇ, ਰੈਂਟ 'ਤੇ ਚਾੜ੍ਹ ਦਿਆਂਗੇ। ਇਹਨਾਂ ਨਾਲ ਨਹੀਂ ਭੁੱਖ ਮਿਟਦੀ, ਦੁਨਿਆਵੀ ਪਦਾਰਥਾਂ ਨਾਲ ਨਹੀਂ ਰੱਜਦਾ ਬੰਦਾ। ਪਰ ਜਦੋਂ ਗੁਰੂ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਨਾਮ ਮਿਲ ਜਾਂਦਾ ਨਾ, ਫਿਰ ਜੀਵ ਆਤਮਾ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ, ਫਿਰ ਉਹਨੂੰ ਭੁੱਖ ਨਹੀਂ ਰਹਿੰਦੀ। ਕਿਉਂਕਿ ਪ੍ਰਭੂ ਪਰਮਾਤਮਾ ਦੀ ਦਾਤ ਹੀ ਐਡੀ ਵੱਡੀ ਆ, ਨਾਮ ਖਜ਼ਾਨਾ ਜਿਹੜਾ, ਇਹਨੂੰ ਇਹ ਤ੍ਰਿਪਤ ਕਰ ਦਿੰਦਾ ਮਨ ਦੇ, ਮਨੁੱਖ ਦੇ ਮਨ ਨੂੰ। ਫਿਰ ਉਹ ਸਹਿਜੇ ਹੀ ਜੀਵਨ ਬਸਰ ਕਰਦਾ ਕਰਦਾ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ। ਭੁੱਖੇ ਦਾ ਤਾਂ ਕਿਸੇ ਕੰਮ ਨੂੰ ਵੀ ਨਹੀਂ ਜੀਅ ਕਰਦਾ, ਜੇ ਬਾਹਰੀ ਧਾਰਨਾ ਲਈਏ ਤਾਂ। ਜੇ ਭੁੱਖ ਲੱਗੀ ਹੋਵੇ ਤਾਂ ਕਿਸੇ ਕੰਮ ਨੂੰ ਨਹੀਂ ਜੀਅ ਕਰਦਾ, ਉੱਠ ਕੇ ਤੁਰਨ ਨੂੰ ਨਹੀਂ ਜੀਅ ਕਰਦਾ। ਫਿਰ ਮਹਾਰਾਜ ਅੱਗੇ ਦੱਸਦੇ ਨੇ, ਸ਼ਲੋਕ ਮਹੱਲਾ ਤੀਜਾ। ਪਹਿਲਾਂ ਦੱਸਤਾ ਮਹਾਰਾਜ ਨੇ, ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਪ੍ਰਭੂ ਦਾ ਨਾਮ ਅੰਮ੍ਰਿਤ ਦਾ ਰੁੱਖ ਹੈ, ਜਿਨ੍ਹਾਂ ਨੇ ਇਸ ਦਾ ਰਸ ਪੀਤਾ ਹੈ ਉਹ ਰੱਜ ਗਏ ਹਨ। ਤੇ ਅਗਲੇ ਸ਼ਬਦ 'ਚ ਤੀਜੇ ਪਾਤਸ਼ਾਹ ਗੁਰੂ ਮਹਾਰਾਜ ਕਹਿੰਦੇ ਨੇ, ਵਾਹ ਵਾਹ ਕਰਦਿਆਂ ਰੈਣ ਸੁਖ ਵਿਹਾਏ, ਵਾਹ ਵਾਹ ਕਰਦਿਆਂ ਸਦਾ ਆਨੰਦ ਹੋਵੇ ਮੇਰੀ ਮਾਏ। ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਮਨੁੱਖ ਮਨੁੱਖਾ ਜਨਮ ਰੂਪ ਰਾਤ ਸੁਖੀ ਗੁਜ਼ਰਦੀ ਹੈ। ਮਨੁੱਖਾ ਜੀਵਨ ਵਾਲੀ ਰਾਤ ਸੁਖੀ ਗੁਜ਼ਰਦੀ ਹੈ, ਤੜਫਦਾ ਨਹੀਂ ਮਨੁੱਖ। ਜੇ ਵਾਹ ਵਾਹ ਕਰਦਾ ਤਾਂ ਪ੍ਰਭੂ ਪਰਮਾਤਮਾ ਨੂੰ ਵਾਹ ਕਹਿੰਦਾ ਤਾਂ ਉਹਦੇ ਗੁਣ ਗਾਉਂਦਾ। ਵਾਹ ਵਾਹ ਕਰਦਿਆਂ ਸਦਾ ਆਨੰਦ ਹੋਵੇ ਮੇਰੀ ਮਾਏ। ਹੇ ਪ੍ਰਭੂ, ਤੇਰੀ ਸਿਫਤ ਸਲਾਹ ਕਰਦਿਆਂ ਸਦਾ ਮੌਜ ਬਣੀ ਰਹਿੰਦੀ ਹੈ। ਹੇ ਮੇਰੀ ਮਾਂ, ਵਾਹ ਵਾਹ ਕਰਦਿਆਂ ਹਰ ਸਿਉ ਲਿਵ ਲਾਏ।
ਅਰਥ, ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਪ੍ਰਭੂ ਨਾਲ ਸੁਰਤ ਜੁੜਦੀ ਹੈ। ਵਾਹ ਵਾਹ ਕਰਮੀ ਬੋਲੇ ਬੁਲਾਏ। ਪਰ ਕੋਈ ਵਿਰਲਾ ਮਨੁੱਖ ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦਾ ਪ੍ਰੇਰਿਆ ਹੋਇਆ ਵਾਹ ਵਾਹ ਦੀ ਬਾਣੀ ਉਚਾਰਦਾ ਹੈ। ਬਾਣੀ ਪੜ੍ਹਨੀ ਸੁਣਨੀ ਚਾਹੀਦੀ ਹੈ ਭਾਈ। ਪ੍ਰਭੂ ਪਰਮਾਤਮਾ ਨੂੰ ਵਾਹ ਕਹਿਣਾ ਚਾਹੀਦਾ, ਹਾਏ ਨਹੀਂ ਕਹਿਣਾ, ਵਾਹੇ ਕਹਿਣਾ, ਵਾਹ ਗੁਰੂ ਵਾਹ, ਜੋ ਕਰੇ ਕਰਾਵੇਂ ਵਾਹ, ਤੇਰੀ ਮੌਜ ਆ, ਤੂੰ ਆਪਣੀ ਮੌਜ ਅੰਦਰ ਕਰਦਾ। ਵਾਹ ਵਾਹ ਕਰਤਿਆਂ ਸੋਭਾ ਪਾਏ। ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਸੋਭਾ ਮਿਲਦੀ ਹੈ। ਨਾਨਕ ਵਾਹ ਵਾਹ ਸਤ ਰਜਾਏ। ਤੇ ਹੇ ਨਾਨਕ, ਮਹਾਰਾਜ ਕਹਿੰਦੇ, ਤੇ ਹੇ ਨਾਨਕ, ਆਪਣੇ ਤੇ ਗੱਲ ਟਿਕਾ ਕੇ ਕਹਿੰਦੇ ਨੇ ਮਹਾਰਾਜ, ਤੇ ਹੇ ਨਾਨਕ, ਇਹ ਸਿਫਤ ਸਲਾਹ ਮਨੁੱਖ ਨੂੰ ਪ੍ਰਭੂ ਦੀ ਰਜ਼ਾ ਵਿੱਚ ਜੁੜੀ ਜੋੜੀ ਰੱਖਦੀ ਹੈ। ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਧੀ ਭਾਲ। ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਪ੍ਰਭੂ ਦਾ ਰੂਪ ਹੀ ਹੈ। ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੈ, ਉਸ ਨੇ ਭਾਲ ਕੇ ਲੱਭ ਲਈ। ਵਾਹ ਵਾਹ ਸਬਦੇ ਉਚਰੇ, ਵਾਹ ਵਾਹ ਹਿਰਦੇ ਨਾਲ। ਗੁਰੂ ਦੇ ਸ਼ਬਦ ਦੀ ਰਾਹੀਂ ਉਹ ਵਾਹ ਵਾਹ ਰੱਖ ਕਰ ਆਖਦਾ ਹੈ ਤੇ ਹਿਰਦੇ ਨਾਲ ਪਰੋ ਕੇ ਰੱਖਦਾ ਹੈ। ਵਾਹ ਵਾਹ ਕਰਦਿਆਂ ਹਰ ਪਾਇਆ, ਸਹਿਜੇ ਗੁਰਮੁਖ ਭਾਲ। ਲਓ ਜੀ, ਹਰੀ ਪ੍ਰਭੂ ਪ੍ਰਮਾਤਮਾ ਦੀ ਮਹਾਰਾਜ ਕਹਿੰਦੇ ਪ੍ਰਾਪਤੀ ਹੋ ਜਾਏਗੀ। ਪਾਇਆ ਦਾ ਮਤਲਬ ਪ੍ਰਾਪਤੀ ਹੋ ਗਈ, ਮਿਲ ਗਿਆ। ਮਹਾਰਾਜ ਕਹਿੰਦੇ ਗੁਰਮੁਖਾਂ ਨੇ ਸੁਤੇ ਹੀ ਭਾਲ ਕਰਕੇ ਪ੍ਰਭੂ ਦੀ ਸਿਫਤ ਸਲਾਹ ਕਰਦਿਆਂ ਕਰਦਿਆਂ ਪ੍ਰਭੂ ਨੂੰ ਲੱਭ ਲਿਆ ਹੈ। ਤੇ ਫੇਰ ਮਹਾਰਾਜ ਕਹਿੰਦੇ ਸੇ ਵੱਡ ਭਾਗੀ ਨਾਨਕਾ ਹਰ ਹਰ ਹਿਰਦੇ ਸਮਾਲ। ਉਹ ਵੱਡੇ ਭਾਗਾਂ ਵਾਲੇ ਨੇ ਜਿਹੜੇ ਆਪਣੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦੀ ਯਾਦ ਵਸਾ ਕੇ ਰੱਖਦੇ ਨੇ। ਵੱਡੇ ਭਾਗਾਂ ਵਾਲੇ ਨੇ ਮਹਾਰਾਜ ਕਹਿੰਦੇ ਸੇ ਵੱਡ ਭਾਗੀ ਨਾਨਕਾ ਹਰ ਹਿਰਦੇ ਹਰ ਹਰ ਹਿਰਦੇ ਹਰ ਹਰ ਹਿਰਦੇ ਸਮਾਲ। ਵੀ ਹਰੀ ਪ੍ਰਭੂ ਪਰਮਾਤਮਾ ਦਾ ਹਿਰਦੇ ਘਰ ਵਿੱਚ ਵਸਾ ਕੇ ਰੱਖਣਾ ਮਨ ਵਿੱਚ, ਵੱਡੇ ਭਾਗਾਂ ਵਾਲੇ ਨੇ। ਪੌੜੀ। ਏ ਮਨ ਅਤ ਲੋਭੀਆ ਨਿਤ ਲੋਭੇ ਰਾਤਾਂ। ਹੁਣ ਇਸ ਬੰਦ ਵਿੱਚ ਮਹਾਰਾਜ ਦੱਸਦੇ ਨੇ, ਹੇ ਬਹੁਤ ਲੋਭੀ ਮਨ, ਤੂੰ ਸਦਾ ਲੋਭ ਵਿੱਚ ਪਿਆ ਰਹਿਣਾ। ਮਾਇਆ ਮਨਸਾ ਮੋਹਣੀ ਦਹਿ ਦਿਸ ਫਿਰਤਾ।
ਮੋਹਣੀ ਮਾਇਆ ਦੀ ਚਾਹਤ ਦੇ ਕਾਰਨ ਤੂੰ ਦਸੀਂ ਪਾਸੀਂ ਭੌਂਦਾ ਫਿਰਦਾ ਹੈ। ਫਿਰਦੇ ਆ ਨਾ ਲੋਕ, ਦੇਖੋ ਨਾਲੇ ਗੁਜ਼ਾਰੇ ਵਾਸਤੇ ਮਹਾਰਾਜ ਨੇ ਦਿੱਤਾ ਸਭ ਕੁਛ, ਸੋਹਣਾ ਘਰ ਵੀ ਦੇ ਦਿੱਤਾ, ਸੋਹਣੇ ਪਾਉਣ ਨੂੰ ਪਹਿਨਣ ਨੂੰ ਕੱਪੜੇ ਵੀ ਹੈ, ਖਾਣਾ ਪੀਣਾ ਵੀ ਬਹੁਤ ਸੋਹਣਾ ਵਾ, ਅਤੇ ਚਲੋ ਜ਼ਰੂਰਤ ਮੁਤਾਬਕ ਬੈਂਕ ਬੈਲੈਂਸ ਵੀ ਚੰਗਾ ਪਿਆ ਲੋਕਾਂ ਕੋਲੇ, ਕਈਆਂ ਕੋਲੇ। ਉਹ ਫੇਰ ਵੀ ਕਹਿੰਦੇ ਆ ਹੋਰ ਹੋਰ ਹੋਰ, ਭੁੱਖ ਨਹੀਂ ਮਿਟਦੀ। ਬਸ ਫਿਰ ਉਹ ਲੋਭੀ ਹੋਏ, ਲੋਭ ਦੇ ਵਿੱਚ ਹੀ ਆਪਦਾ ਜਨਮ ਬਸਰ ਕਰੀ ਜਾਂਦੇ ਨੇ। ਪ੍ਰਭੂ ਪਰਮਾਤਮਾ ਦੇ ਨਾਲੋਂ ਧਿਆਨ ਟੁੱਟਿਆ ਰਹਿੰਦਾ ਅਤੇ ਚੁਰਾਸੀ ਦੇ ਗੇੜ 'ਚ ਮਨੁੱਖ ਪਿਆ ਰਹਿੰਦਾ। ਫਿਰ ਜੀਵ ਜੀਵ ਕਹਿ ਲਓ। ਹੁਣ ਚਲੋ ਮਨੁੱਖਾ ਜਨਮ ਮਿਲਿਆ ਆਪਾਂ ਨੂੰ, ਮਨੁੱਖ ਦਾ ਕਹਿ ਦਿੰਦੇ ਆਪਾਂ। ਮਨੁੱਖ ਵੀ ਆ ਮਨੁੱਖੇ ਸਰੀਰ ਵਿੱਚ ਰਹਿੰਦਾ ਹੋਇਆ ਵੀ ਜੂਨਾਂ ਭੋਗੀ ਜਾਂਦਾ ਮਨੁੱਖ। ਬਿਰਤੀ ਮੁਤਾਬਕ ਲਾਲਚੀ ਬਣ ਕੇ ਕੁੱਤੇ ਦੀ ਜੂਨੀ ਭੋਗ ਰਿਹਾ, ਗੰਦਗੀ 'ਚ ਮੂੰਹ ਮਾਰਦਾ ਸੂਰ ਦੀ ਜੂਨੀ ਭੋਗ ਰਿਹਾ, ਹੰਕਾਰੀ ਹੈ ਪਸ਼ੂਆਂ ਵਾਲੀ ਜ਼ਿੰਦਗੀ ਭੋਗ ਰਿਹਾ। ਮਨੁੱਖੇ ਸਰੀਰ ਵਿੱਚ ਰਹਿੰਦਾ ਹੋਇਆ ਵੀ ਮਨੁੱਖ ਜੂਨੀਆਂ ਭੋਗਦਾ ਹੈ। ਜਿਹੜਾ ਸਰੀਰ ਕਰਕੇ ਜੂਨੀ ਮਿਲਣੀ ਆ, ਉਹ ਤਾਂ ਫਿਰ ਵੱਡਾ ਵੱਡਾ ਉਹ ਤਾਂ ਚੱਕਰ ਆ ਭਾਈ ਚੁਰਾਸੀ ਲੱਖ ਦਾ। ਲੱਖ ਕਾਗਾਂ ਕਰੋੜ ਨਾਗਾਂ, ਨਾਗ ਦੀ ਕੁਲ ਕਰੋੜ ਵਰ੍ਹਾ ਹੈ। ਜੇ ਇਹ ਜੀਵਾਤਮਾ ਨਾਗ ਦੀ ਕੁਲ ਵਿੱਚ ਜਦੋਂ ਜਾਂਦਾ, ਫਿਰ ਕਰੋੜ ਵਰ੍ਹਾ ਨਾਗ ਦੀ ਕੁਲ 'ਚ ਹੀ ਰਹਿਣਾ ਪੈਂਦਾ। ਫਿਰ ਕਾਵਾਂ ਦੀ ਹੋ ਗਈ, ਕੀੜਿਆਂ ਮਕੌੜਿਆਂ ਦੀ ਹੋ ਗਈ। ਮਨੁੱਖੇ ਜਨਮ 'ਚ ਹੀ ਦੇਖ ਲਓ ਕਿੰਨਾ ਔਖਾ ਹੋਈ ਜਾਂਦਾ। ਨਾਲੇ ਪ੍ਰਭੂ ਪਰਮਾਤਮਾ ਨੇ ਅਕਲ ਬਖਸ਼ੀ ਆ, ਦਿਮਾਗ ਦਿੱਤਾ ਵਾ, ਰਹਿਣ ਸਹਿਣ ਦਾ ਢੰਗ ਬਖਸ਼ਿਆ, ਫੇਰ ਵੀ ਔਖਾ ਹੋਈ ਜਾਂਦਾ ਜਦੋਂ ਕੋਈ ਵਾਹ ਹੀ ਨਹੀਂ ਚੱਲਣੀ। ਪਸ਼ੂਆਂ ਪੰਛੀਆਂ ਵਾਲਾ ਜੀਵਨ ਹੋਇਆ, ਫਿਰ ਵਾਹ ਨਹੀਂ ਚੱਲਦੀ ਕੋਈ ਉੱਥੇ, ਫਿਰ ਦੁੱਖ ਭੋਗਣੇ ਪੈਂਦੇ ਨੇ ਜ਼ਿਆਦਾ ਸਰੀਰ ਕਰਕੇ, ਅਤੇ ਜੀਵ ਆਤਮਾ ਫਿਰ ਦੁਖੀ ਹੁੰਦਾ ਰਹਿੰਦਾ। ਇਸ ਝਮੇਲੇ ਵਿੱਚੋਂ ਜੇ ਬਚਣਾ ਤਾਂ ਮਹਾਰਾਜ ਕਹਿੰਦੇ ਨਾਮ ਬਾਣੀ ਨਾਲ ਜੁੜ ਜਾ, ਬਚ ਜਾਏਗਾ। ਨਹੀਂ ਫਿਰ ਚੁਰਾਸੀ ਦਾ ਗੇੜ ਤਾਂ ਹੈਗਾ ਹੀ ਆ, ਮਨੁੱਖਾ ਜਨਮ ਵੀ ਚੁਰਾਸੀ 'ਚ ਹੀ ਆ, ਇਹ ਵੀ ਚੁਰਾਸੀ ਹੋਈ ਆ। ਇਹ ਫਿਰ ਜੇ ਨਾਮ ਬਾਣੀ ਨਾਲੋਂ ਟੁੱਟਿਆ ਰਿਹਾ ਤਾਂ ਫਿਰ ਅਗਲੇ ਹੋਰ ਫਿਰ ਗਾਂਹ ਮਿਲ ਜਾਣਗੇ, ਹੋਰ ਲੰਮਾ ਚੱਕਰ ਫੇਰ ਪੈ ਜਾਏਗਾ। ਜਾਣੀ ਹੁਣ ਤੇਰਾ ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤੇਰੀ ਵਾਰੀ ਆ, ਇਹ ਵਾਰੀ ਨਾ ਲੰਘਾ ਲਈਂ ਸੱਜਣਾ। ਜੇ ਲੰਘ ਗਈ ਬੜੀ ਮੁਸ਼ਕਲ ਆਏਗੀ, ਪਤਾ ਨਹੀਂ ਕਿੰਨੇ ਅਰਬਾਂ ਸਾਲ ਲੱਗਣਗੇ।
ਫਸਿਆ ਰਹੇਗਾ ਟੇਢੀਆਂ ਮੇਢੀਆਂ ਜੂਨਾਂ 'ਚ ਜੀਵ ਆਤਮਾ, ਪਰਮਾਤਮਾ ਨਾਲ ਜੁੜ ਜਾ। ਅੱਗੇ ਮਹਾਰਾਜ ਦੱਸਦੇ ਨੇ, ਮਾਇਆ ਮਨਸਾ ਮੋਹਣੀ ਦਰ ਦਹਿ ਦਿਸ ਫਿਰਤਾ। ਮਾਇਆ ਦੀ ਖਾਤਰ ਹੀ ਦਸਾਂ ਦਸਾਵਾਂ ਵਿੱਚ ਤੁਰਿਆ ਫਿਰਦਾ ਮਨੁੱਖ। ਅੱਗੇ ਨੌ ਜਾਤ ਨਾ ਜਾਏ ਸੀ। ਅੱਗੇ ਨਾ ਤੇਰਾ ਕੋਈ ਨਾਂ ਜਾਣਾ, ਨਾ ਕੋਈ ਤੇਰੀ ਜਾਤ ਜਾਣੀ ਆ। ਵੀ ਜੇ ਤੂੰ ਕਈ ਜਾਤ ਦਾ ਹੰਕਾਰ ਚੱਕੀ ਫਿਰਦੇ ਨੇ ਵੀ ਅਸੀਂ ਵੱਡੇ ਹੁੰਨੇ ਆ ਜੀ, ਅਸੀਂ ਤਾਂ ਜਗੀਰਦਾਰ ਹੁੰਨੇ ਆ ਜੀ, ਚੱਕੀ ਫਿਰ ਹੰਕਾਰ ਜਾਤ ਦਾ। ਮਹਾਰਾਜ ਕਹਿੰਦੇ ਅੱਗੇ ਨੌ ਜਾਤ ਨਾ ਜਾਏ ਸੀ ਮਨਮੁਖ ਦੁੱਖ ਖਾਤਾ। ਜਾਤ ਵੀ ਨਹੀਂ ਜਾਣੀ ਅੱਗੇ, ਤੇਰਾ ਨਾਮ ਨਹੀਂ ਜਾਣਾ ਵੀ ਜੇ ਤੂੰ ਵੱਡੇ ਨਾਂ ਵਾਲਾ ਵੀ ਤੇਰਾ ਨਾਂ ਚੱਲਦਾ ਸੰਸਾਰ 'ਚ, ਦੁਨੀਆ 'ਤੇ ਤੇਰਾ ਹੁਕਮ ਚੱਲਦਾ, ਕੁਛ ਵੀ ਨਹੀਂ ਜਾਣਾ ਅੱਗੇ, ਕੁਛ ਵੀ ਨਹੀਂ ਜਾਣਾ। ਮਨਮੁਖ ਦੁੱਖ ਖਾਤਾ। ਹੇ ਮਨਮੁਖ, ਮਨ ਦਰਗਾਹ ਵਿੱਚ ਵੱਡਾ ਨਾਮ ਤੇ ਉੱਚੀ ਜਾਤ ਕੰਮ ਨਹੀਂ ਆਉਂਦੀ। ਇਹਨਾਂ ਵਿੱਚੋਂ ਇਹਨਾਂ ਵਿੱਚੋਂ ਇਹਨਾਂ ਵਿੱਚ ਭੁੱਲਾ ਹੋਇਆ ਦੁੱਖ ਭੋਗੇਗਾ, ਤਿਆਰ ਹੋ ਜਾ। ਰਸਨਾ ਹਰ ਰਸਨਾ ਚਖਿਓ ਫਿੱਕਾ ਬੋਲਾਤਾ। ਜਿਹੜੀ ਜੀਭ ਆ ਤੇਰੀ ਨਾ, ਇਹ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦੀ, ਫਿੱਕਾ ਬੋਲਦੀ ਆ, ਕੌੜੇ ਬੋਲ ਬੋਲਦੀ ਆ, ਟਕੋਰਾਂ ਨਾਲ ਗੱਲ ਕਰਦੀ ਆ ਦੂਜਿਆਂ ਨੂੰ। ਆਪ ਸਿਆਣਾ ਬਣਦਾ, ਦੂਜਿਆਂ ਨੂੰ ਤਾਂ ਊਈਂ ਜਾਣਦਾ। ਪਰ ਇੱਥੇ ਤਾਂ ਨਿਮਰਤਾ ਕੰਮ ਆਉਂਦੀ ਆ ਜੀ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸੁਖਮਨੀ ਸਾਹਿਬ ਦੇ ਵਿੱਚ ਪੰਕਤੀ ਆ ਇਹ। ਮਹਾਰਾਜ ਕਹਿੰਦੇ ਜਿਹੜੇ ਵੱਡੇ ਵੱਡੇ ਹੰਕਾਰੀ ਆ ਨਾ, ਪ੍ਰਭੂ ਪਰਮਾਤਮਾ ਉਹਨਾਂ ਨੂੰ ਗਰਭ 'ਚ ਹੀ ਗਾਲੀ ਜਾਂਦਾ, ਸਿਰੇ ਲੱਗਣ ਹੀ ਨਹੀਂ ਦਿੰਦਾ। ਕਿਤੇ ਉਹ ਬੁੱਤ ਜਿਹਾ ਬਣ ਗਿਆ ਉਦੋਂ ਖਰ ਗਿਆ, ਕਿਤੇ ਭੁਰਾ ਵੱਡਾ ਹੋ ਗਿਆ ਉਦੋਂ ਸੱਤਵੇਂ ਅੱਠਵੇਂ ਮਹੀਨੇ ਖਰ ਗਿਆ। ਜਨਮ ਲੈਣ ਤੋਂ ਪਹਿਲਾਂ ਹੀ ਕਈ ਜਨਮ ਲੈਣ ਸਾਰ ਹੀ ਜੀਵ ਚਲੇ ਜਾਂਦੇ ਨੇ। ਫਿਰ ਇਸੇ ਚੱਕਰ 'ਚ ਹੀ ਪਾਈ ਰੱਖਦਾ ਉਹ ਪ੍ਰਭੂ ਪਰਮਾਤਮਾ। ਆ ਲਿਖਿਆ ਜੀ, ਰਸਨਾ ਹਰ ਰਸਨਾ ਚਖਿਓ ਫਿੱਕਾ ਬੋਲਾਤਾ। ਮਹਾਰਾਜ ਕਹਿੰਦੇ ਜੀਭ ਨਾਲ ਤੂੰ ਪ੍ਰਭੂ ਦੇ ਨਾਮ ਦਾ ਸਵਾਦ ਨਹੀਂ ਚੱਖਿਆ ਤੇ ਫਿੱਕਾ ਬੋਲਦਾ, ਭਾਵ ਮਾਇਆ ਸੰਬੰਧੀ ਬਚਨ ਹੀ ਬੋਲਦਾ ਹੈ, ਹੰਕਾਰੀ ਹੋਇਆ ਰਹਿੰਦਾ। ਚਾਰ ਪੈਸੇ ਹੋ ਗਏ, ਆਪਾਂ ਕਿਹਦੇ ਲੈਣ ਦੇ ਆ, ਲੈਣ ਲੂਣ ਦੇ ਨਹੀਂ ਪਤਾ। ਇਹ ਤਾਂ ਨਦਰ ਅਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਮਹਾਰਾਜ ਕਹਿੰਦੇ ਜਦੋਂ ਨਜ਼ਰ ਪੁੱਠੀ ਕਰਦਾ ਨਾ ਪ੍ਰਭੂ ਪਰਮਾਤਮਾ, ਫਿਰ ਸੁਲਤਾਨਾਂ ਦਾ ਮਤਲਬ ਵੱਡੇ ਰਾਜੇ, ਰਾਜਿਆਂ ਦਾ ਰਾਜਾ, ਉਹਨੂੰ ਕੱਖਾਂ ਕਾਨਿਆਂ ਦਾ ਕਰ ਦਿੰਦਾ।
ਤੇ ਵੱਡੇ ਵੱਡੇ ਹੰਕਾਰੀਆਂ ਨੂੰ ਗਰਭ ਵਿੱਚ ਹੀ ਗਾਲੀ ਜਾਂਦਾ, ਸੁਰਤ ਨਹੀਂ ਆਉਣ ਦਿੰਦਾ। ਡਰ ਕੇ ਰਹੀਏ ਉਸ ਪ੍ਰਭੂ ਪਰਮਾਤਮਾ ਤੋਂ, ਉਹਦਾ ਨਾਮ ਜਪਦੇ ਰਹੀਏ। ਮਹਾਰਾਜ ਨੇ ਦੱਸਿਆ, ਅੱਗੇ ਨਉ ਜਾਤ ਨਾ ਜਾਇਸੀ, ਨਾ ਤਾਂ ਤੇਰਾ ਵੱਡਾ ਨਾਂ ਆ ਜਿਹੜਾ ਵੀ ਤੇਰਾ ਇਲਾਕੇ 'ਚ ਨਾਂ ਚੱਲਦਾ, ਉਹ ਵੀ ਨਹੀਂ ਜਾਣਾ ਅੱਗੇ। ਤੂੰ ਉੱਚੀ ਜਾਤ ਦਾ ਅਖਵਾਉਣਾ ਆਪਣੇ ਆਪ ਨੂੰ, ਉਹ ਵੀ ਨਹੀਂ ਅੱਗੇ ਜਾਣੀ। ਬਸ ਜਦੋਂ ਸਵਾਸ ਪੂਰੇ ਹੋ ਗਏ, ਉਦੋਂ ਨਾ ਕੋਈ ਨਹੀਂ ਨਾਂ ਲੈਂਦਾ, ਡੈੱਡ ਬੋਡੀ ਕਹਿੰਦਾ ਉਦੋਂ ਵੀ ਆਹ ਡੈੱਡ ਬੋਡੀ ਆ, ਡੈੱਡ ਬੋਡੀ ਨਾਂ ਬਣ ਜਾਣਾ ਤੇਰਾ ਉਦਾਂ ਹੀ, ਖਤਮ ਨਾ ਉਦੋਂ ਹੀ। ਤੇ ਜਿਹੜੀਆਂ ਤੇਰੀਆਂ ਬੈਂਕ ਬੈਲੈਂਸ ਦਾ ਤੇ ਜਗੀਰਦਾਰਾਂ ਦੇ ਤੂੰ ਮਾਣ ਕਰਦਾ, ਉਹਨੇ ਵੀ ਤੈਨੂੰ ਰੋਣਾ ਨਹੀਂ। ਇਹ ਵੀ ਗੁਰਬਾਣੀ 'ਚ ਪੰਕਤੀ ਆ, ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰੋ ਹੋਵੇ। ਇਹਦਾ ਭਾਵ ਆ ਵੀ ਵੱਡਾ ਮਾਣ ਕਰਦਾ ਨਾ ਜਾਇਦਾਦ ਜ਼ਮੀਨਾਂ ਦਾ, ਕੋਠੀਆਂ ਕਾਰਾਂ ਦਾ, ਕਦੇ ਨਹੀਂ ਤੈਨੂੰ ਰੋਂਦੀਆਂ ਵੀ ਸਾਡਾ ਮਾਲਕ ਮਰ ਗਿਆ। ਨਾ, ਉਹਨਾਂ ਦੇ ਤਾਂ ਦੋ ਖਸਮ ਹੋਰ ਬਣਨ ਨੂੰ ਤਿਆਰ ਆ। ਵੀ ਜੇ ਤੇਰੇ ਮੁੰਡੇ ਦੋ ਆ ਤਾਂ ਬਸ ਉਹ ਕਹਿੰਦੇ ਕੋਈ ਨਾ ਭੋਗ ਪੈਣ ਦੇ, ਉਸ ਤੋਂ ਬਾਅਦ ਫਿਰ ਦੇਖਾਂਗੇ ਕੀ ਹੁੰਦਾ, ਫਿਰ ਵੰਡ ਵਿਹਾਰ ਕਰਾਂਗੇ ਜਾਂ ਸਾਂਝਾ ਵੀ ਕਰੀ ਜਾਂਦੇ ਨੇ, ਫਿਰ ਦੋ ਮਾਲਕ ਬਣ ਜਾਂਦੇ ਨੇ ਹੱਕਦਾਰ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਹ ਮੁੰਡੇ ਹੱਕਦਾਰ ਭਾਈ, ਉਹਦਾ ਪਰਿਵਾਰ, ਕਈ ਵਾਰੀ ਚਾਰ ਬੱਚੇ ਹੁੰਦੇ ਨੇ, ਕੁੜੀਆਂ ਦੇ ਵੀ ਹਿੱਸੇ ਪੈ ਜਾਂਦੇ ਨੇ, ਫਿਰ ਦੋ ਨਹੀਂ ਕਈ ਖਸਮ ਬਣਨ ਨੂੰ ਤਿਆਰ ਆ ਪ੍ਰਾਪਰਟੀ ਦੇ। ਤਾਂ ਉਸ ਨਾਰ ਦੀ ਗੱਲ ਕਰੀ ਆ। ਆ ਜਿਹੜੀ ਜੀਵਨ ਸਾਥੀ ਦੀ ਗੱਲ ਆ, ਇਹ ਤਾਂ ਭਾਈ ਆਪਣੇ ਪਿਆਰਿਆਂ ਦਾ ਦੁੱਖ ਤਾਂ ਹੁੰਦਾ ਹੀ ਹੈ। ਸੋ ਮਹਾਰਾਜ ਕਹਿੰਦੇ ਨੇ, ਆਗੇ ਨਾਉ ਜਾਤ ਨ ਜਾਇਸੀ, ਮਨਮੁਖ ਦੁੱਖ ਖਾਤਾ।